ਅੱਗੇ ਤਾਂ ਭਰਾਵਾ ਛੋਲੇ ਛੂਲੇ ਬੀਜ ਲੈਂਦੇ ਆਪ, ਹੁਣ ਤਾਂ ਆਹ ਦੇਖ ਆ ਬਾਈ ਤੋਂ ਲਏ ਅੱਜ, ਤੈਨੂੰ ਪਤਾ ਹੀ ਹੈ ਹੁਣ ਬੀਜਣ ਵਾਲਾ ਕੰਮ ਤਾਂ ਗਿਆ ਸਾਰੇ।
ਹਾਂ, ਉਹ ਗਿਆ ਬਾਈ,
ਹਾਂ, ਹੁਣ ਤਾਂ ਥੋਥੋਂ ਹੀ ਭਾਲਦੇ ਆ ਕਿ ਨਹੀਂ?
ਉਹਦਾ ਗਿਆ ਬਾਈ ਹੁਣ ਤਾਂ
ਕਿ ਛੋਲੇ ਵਾਲਾ ਕੰਮ ਵੀ ਗਿਆ, ਵੀ ਕੱਢਣ ਵਾਲਾ ਕੰਮ ਹੀ ਚੱਲ ਪਿਆ।
ਸਾਰੇ ਹੀ ਚੱਲ ਪਿਆ ਹੁਣ ਤਾਂ ਬਸ।
ਹੁਣ ਤਾਂ ਐਂ ਕਹਿੰਦਾ ਅਗਲਾ ਵੀ ਕੱਢ ਕੇ ਸਾਨੂੰ ਦੇ ਦੇ।
ਐਂ ਕਹਿੰਦਾ ਵੀ ਚੱਲ ਜੇ ਮਸਾਲਾ ਹੈਗਾ ਤੇਰੇ ਕੋਲ ਪਾ ਦੇ ਯਾਰ, ਉਹ ਵੀ ਬਣੀ ਬਣਾਈ ਸਬਜ਼ੀ ਭਾਲਦਾ ਹੁਣ ਤਾਂ।
ਹਾਂ, ਹੁਣ ਤਾਂ ਅਗਲਾ ਭਰਾਵਾ ਕਹਿੰਦਾ ਸਬਜ਼ੀ ਬਣੀ ਬਣਾਈ ਭਾਲਦਾ, ਹੁਣ ਤਾਂ ਕੰਮ ਗਿਆ, ਕਹਿੰਦਾ ਜਿਹੜਾ ਆਪਣੇ ਪੁਰਾਣੇ ਜ਼ਮਾਨੇ ਵਾਲਾ ਸੀ, ਊਠਾਂ ਵਾਲਾ।
ਹਾਂ, ਆ ਆ ਛੋਲੋ ਵੀ ਛੋਲੋ ਵੀ ਨਹੀਂ ਕੱਢਦਾ ਬਾਈ ਕੋਈ। ਇਹ ਵੀ ਕਹਿੰਦੇ ਕੱਢ ਕੇ ਬਾਈ, ਪਹਿਲਾਂ ਵਾਲੇ ਕੰਮ ਕਾਰ ਸਾਰੇ ਗਏ, ਖਤਮ ਖਤਮ ਹੋ ਗਏ।
ਹਾਂ, ਗਏ ਸਾਰੇ ਗਏ ਹਨਾ। ਹੁਣ ਤਾਂ ਬੜਾ ਸੋਹਲ ਕੰਮ ਹੋ ਗਿਆ ਯਾਰ।
ਮੈਂ ਕੀ ਪੁੱਛਦਾ ਬਾਈ, ਹੁਣ ਤਾਂ ਜਮਾਂ ਹੀ ਲੋੜਾ ਹੀ ਆ ਗਿਆ ਯਾਰ ਕੰਮ ਦਾ।
ਹਾਂ, ਪਹਿਲਾਂ ਹੋਰ ਆਪਣੇ ਵਰਗੇ ਤਾਂ ਰੋਟੀਆਂ ਭਿਉਂ ਭਿਉਂ ਖਾ ਲੈਂਦੇ ਸੀ, ਤਾਂ ਵੀ ਚੱਲ ਜਾਂਦੇ ਖਾ ਲੈਂਦੇ।
ਰੋਟੀਆਂ ਭਿਉਂ ਕੇ ਖਾ ਲੈਂਦੇ ਸੀ, ਸਾਰਾ ਕੁਝ ਚੱਲ ਜਾਂਦਾ ਸੀ। ਦੋ ਦੋ ਦਿਨ ਖਾਂਦੇ ਨਹੀਂ ਸੀ, ਨਹੀਂ ਖਾ ਲੈਂਦੇ ਸੀ ਤੇ ਫਿਰ ਤਾਂ ਵੀ ਚੱਕਰ ਨਹੀਂ ਸੀ।
ਹਾਂ, ਤਾਂ ਵੀ ਚੱਕਰ ਨਹੀਂ ਸੀ।
ਅੰਨ ਅੰਨ ਦਾ ਵੀ ਫਰਕ ਹੈ।
ਹਾਂ, ਭੁੱਖ ਵੀ ਘੱਟ ਜਾਂਦੀ ਸੀ। ਅੰਨ ਦਾ ਵੀ ਫਰਕ ਹੈ।
ਹੁਣ ਅੰਨ ਨਹੀਂ ਉਹਨਾਂ ਭੈਣ ਚ ਦਾ ਉਹ ਕਰਦਾ,
ਹੂੰ, ਇਹਦਾ ਫਰਕ ਹੈਗਾ।
ਹਾਜ਼ਮੇ ਦਾ ਨਹੀਂ ਆਉਂਦਾ ਉਨੀ, ਮਤਲਬ ਖੁਰਾਕ ਹੈ, ਅਗਲਾ ਫੁੱਲ ਖਾ ਲੂ, ਹਾਜ਼ਮੇ ਨਹੀਂ ਆਉਂਦੀ, ਉਹ ਪਰਵਾਹ ਹੀ ਨਹੀਂ ਸੀ।
ਹੂੰ, ਹਾਂ, ਉਦੋਂ ਪਰਵਾਹ ਨਹੀਂ ਸੀ, ਉਦੋਂ ਦੋ ਦਿਨਾਂ ਦੀ ਚੱਲੀ ਗੱਲ ਰੋਟੀ ਇਕੱਠੀ ਖਾ ਜਾਂਦੇ।
ਹੈਂ, ਭੈਣ ਚੋ ਮਰੂਡੇ ਚੱਲਦੇ ਸੀ ਉਹਦੇ ਵਾਲੇ, ਮੱਕੀ ਵਾਲੇ। ਹੁਣ ਖਾਂਦਾ ਕੋਈ?
ਹਾਂ, ਮੈਂ ਕਿਹਾ ਨਾ ਭਰਾਵਾ, ਹੁਣ ਤਾਂ ਗੁੜ ਵਾਲੀ ਲੜੀ ਜੇ ਇੱਕ ਵੱਧ ਦੇ ਦੇ ਕਹਿੰਦੇ ਸਾਨੂੰ ਤਾਂ ਟੱਟੀਆਂ ਲੱਗ ਗਈਆਂ।
ਚੱਕਦਾ ਵੀ ਨੀ ਤੇਰੇ ਵਰਗਾ ਕਹਿੰਦਾ। ਟੱਟੀਆਂ ਲੱਗ ਗਈਆਂ ਦੱਸ। ਮੇਰਾ ਮੇਰਾ ਘਲਾੜੇ ਦੇ ਉੱਤੇ ਨਾ ਪਸੇਰੀ ਪਸੇਰੀ ਗੁੜ ਖਾਧਾ ਹੋਇਆ ਦੋ ਦਿਨ ਰਹਿ ਕੇ।
ਕੀ ਕਰੇਗਾ? ਹੂੰ, ਕਿਹੜਾ ਪਿੰਡ ਤੇਰਾ?
ਪਿੰਡ ਦਾ ਪਹਿਲਾਂ ਬੱਪੀਆਂ ਵਾਲੀ, ਹੁਣ ਤਾਂ ਹੈ।
ਹਾਂ ਹਾਂ, ਠੀਕ ਹੈ, ਚੱਲ ਉਹ ਤਾਂ ਕੋਈ ਨਹੀਂ।
ਠੀਕ ਹੈ ਨਾ, ਉਹਦੇ ਘਲਾੜੇ ਚੱਲਦੇ ਹੁੰਦੇ ਸੀ। ਹੈਂ, ਤੱਤਾ ਗੁੜ, ਤੱਤਾ ਗੁੜ ਖਾਂਦੇ ਸੀ ਐ ਆਹ ਦੂਜਾ ਨਹੀਂ।
ਹਾਂ, ਤੁਹਾਡਾ ਬੱਪੀ ਆਣਾ ਵੀ ਮਸ਼ਹੂਰ ਸੀ ਖੈਰ ਹਨਾ।
ਹਾਂ, ਫਾਫੜਿਆਂ ਕੋਲੇ ਪੱਪੀਆਂ ਦਾ ਪਿੰਡ ਸੀਗਾ, ਘਲਾੜੇ ਚੱਲਦੇ ਹੁੰਦੇ ਸੀਗੇ ਤੇ ਭੈਣ ਦਾ ਉਦੋਂ ਪੂਰੀ ਜਵਾਨੀ 'ਚ ਸੀਗੇ, ਦੋ ਦੋ ਚਾਰ ਚਾਰ ਰਾਤਾਂ ਕੱਟ ਜਾਂਦੇ, ਬਾਰੀ ਬਾਰੀਆਂ ਲਾ ਲੈਂਦੇ ਬੀੜੀਆਂ ਵੀ ਤੇਰਾ ਮੈਂ ਫੜਿਆ ਦੂੰ, ਮੈਂ ਤੇਰਾ ਫੜਿਆ ਦੂੰ।
ਹੂੰ, ਆਪਣੇ ਕੋਲੇ। ਹਾਂ, ਹੂੰ, ਹਾਂ, ਉਹ ਜ਼ੋਰ ਵੀ ਸੀਗਾ ਨਾ ਭਾਵੇਂ। ਹਾਂ ਹਾਂ, ਹੂੰ,
ਅੱਠ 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 ਰਾਤਾਂ ਲਾਈਆਂ ਹੋਈਆਂ ਉਹਨੇ ਲਾ ਲਾ।
ਹਾਂ, ਬਹੁਤ ਫਰਕ ਸੀ ਉਦੋਂ ਯਾਰ, ਏਕਾ ਵੀ ਸੀਗਾ।
ਹਾਂ, ਇੱਕ ਆ ਸੀਗਾ, ਅੱਠ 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 ਰਾਤਾਂ ਤੁਰੇ ਫਿਰਦੇ ਰਹਿੰਦੇ ਯਾਰ।
ਹੂੰ,
ਉਦੋਂ ਇੰਨਾ ਕੋਈ ਉਹ ਤਾਂ ਹੈ ਹੀ ਨਹੀਂ ਸੀਗਾ, ਆਹ ਦੂਜੇ ਕੰਮ ਵਾਲਾ ਘੱਟ ਸੀ ਜਮਾਂ ਇਹ ਨਹੀਂ, ਉਹ ਭੈਣ ਦਾ ਉਹੀ ਤੁਰੇ ਫਿਰਦੇ ਰਹਿੰਦੇ ਸੀ ਬਸ।
ਹਾਂ, ਨਾ ਨਾ ਨਾ, ਹੂੰ, ਉਦੋਂ ਮਸਤ ਜ਼ਿੰਦਗੀ ਹੁੰਦੀ ਸੀ ਯਾਰ।
ਮਸਤ ਜ਼ਿੰਦਗੀ, ਬੁੜੀਆਂ ਵੀ ਕੁੜੀਆਂ ਦੇ ਵੀ ਕਿਸੇ ਨੂੰ ਇਹ ਚੀਜ਼ ਦਾ ਤਾਂ ਹੈ ਹੀ ਨਹੀਂ ਸੀਗਾ।
ਹਾਂ ਹਾਂ, ਪਤਾ ਹੀ ਨਹੀਂ ਸੀ ਨਾ,
ਆ ਭੈਣ ਦੇ ਲੱਕੜ ਦਾ ਹੀ ਅਸਰ ਕਹਿੰਦਾ ਮੋਬਾਈਲਾਂ ਜਿਹਦਾ ਟੈਲੀਵਿਜ਼ਨ ਦਾ ਕੰਮ ਵਧਾਤਾ, ਹੂੰ, ਪਤਾ ਲੱਗਦਾ ਨਹੀਂ ਹੁਣ ਇਹ ਜਿੱਤੇ ਤੂੰ ਲਾ ਲੈ, ਮੇਰਾ ਲਾ ਲੈ, ਜਮਾਂ ਨਹੀਂ ਪਤਾ ਲੱਗਦਾ ਵੀ ਕੀ ਕਹਿੰਦੇ ਕੀ ਨਹੀਂ ਕਹਿੰਦੇ।
ਵਧਾ ਤਾ। ਹਾਂ,
ਕਿੱਤੇ ਸਾਥ ਬੁੜੀਆਂ ਲਾਈ ਜਾਂਦੀਆਂ ਨੇ, ਦੱਸ ਪਤਾ ਲੱਗਦਾ ਕਿਸੇ ਨੂੰ?
ਹੂੰ, ਵੱਡਾ ਕੰਮ ਹੋ ਗਿਆ।
ਵੱਡਾ ਕੰਮ ਹੋ ਗਿਆ, ਪਤਾ ਨਹੀਂ ਲੱਗਦਾ, ਜ਼ਿਆਦਾ ਵੱਧ ਗਿਆ ਕੰਮ।
ਹੂੰ, ਜ਼ਿਆਦੇ ਵੱਧ ਗਿਆ ਇਹ ਗੱਲ ਹੈ।
ਹੂੰ, ਕੰਟਰੋਲ ਨਹੀਂ ਹੁੰਦਾ, ਕੰਟਰੋਲ ਇਹ ਨਹੀਂ ਹੋਣ ਦਿੰਦੇ।
ਨਾ ਨਾ ਨਾ, ਕੰਟਰੋਲ ਨਹੀਂ, ਕੰਟਰੋਲ ਤਾਂ ਫਿਰ ਐਂ ਚੱਕਰ ਹੋ ਗਿਆ ਨਾ, ਦਿਮਾਗ ਹੀ ਉੱਥੇ ਵਗ ਜਾਂਦਾ, ਦੇਖਣ ਵਾਲਾ ਜਿਹੜਾ ਉਹ ਦੇਖਦਾ ਨਾ ਸਹੀ ਚੀਜ਼ਾਂ।
ਹਾਂ, ਤੂੰ ਐ ਤੂੰ ਐ ਹਾਂ, ਸਹੀ ਚੀਜ਼ਾਂ ਦੇਖਦਾ ਉਹ ਤਾਂ ਸਹੀ ਵੀ ਹੈਗਾ ਇਹ ਗੱਲ ਦੇਖਦੇ ਨਹੀਂ ਅਗਲੇ।
ਹਾਂ, ਸਹੀ ਤਾਂ ਬਹੁਤ ਹੈ ਇਹਨੇ। ਮੈਂ ਤੈਨੂੰ ਦੱਸ ਦੇਣਾ, ਆਪਣਾ ਤਾਂ ਜਵਾਕ ਬਾਗਾ ਸੀ ਬਾਹਰ, ਮੈਂ ਇਹ ਤੋਂ ਜਿੰਨਾ ਕੁਛ ਸਿੱਖਿਆ, ਮੈਂ ਕਹਿੰਦਾ ਇਹਦੇ ਵਰਗੀ ਚੀਜ਼ ਹੀ ਕੋਈ ਨਹੀਂ।
ਹਾਂ ਹਾਂ, ਆਏ ਵਧੀਆ ਵਧੀਆ ਤਾਂ ਬਾਹਲਾ ਵਧੀਆ, ਮਿੰਟੋ ਮਿੰਟੀ ਸਾਰੇ ਕੰਮ ਹੁੰਦੇ ਆ ਹੁੰਦੇ ਆ।
ਹਾਂ, ਪਰ ਵਰਤਣ ਦਾ ਢੰਗ ਹੋਣਾ ਚਾਹੀਦਾ। ਹੁੰਦੇ ਐ।
ਗੱਲ ਕਰ ਵੀ ਲੋਕ ਫਿਰ ਤੈਨੂੰ ਪਤਾ ਦੂਜੇ ਧੰਦਿਆਂ ਤੇ ਵਗ ਜਾਂਦੇ ਨਾ।
ਹਾਂ, ਵਗ ਜਾਂਦੇ ਵਗ ਜਾਂਦੇ ਆ।
ਉਹ ਉਹਦੇ ਕਾਰਨ ਦਾ ਉਹਦੇ ਕਾਰਨ ਵਗ ਜਾਂਦੇ ਨਾ।
ਬਾਕੀ ਹਾਂ, ਹੁਣ ਫਰਕ ਹੈ, ਫਰਕ ਹੈ। ਅੱਗੇ ਆਪਾਂ ਝੇਪ ਵੀ ਮੰਨਦੇ ਨਾ,
ਹੁਣ ਤਾਂ ਮੰਨਦਾ ਨਹੀਂ ਕੋਈ ਝੇਪ, ਹੁਣ ਅੱਗੇ ਵਾਧੂ ਝੇਪ ਮੰਨਦੇ ਸੀ।
ਝੇਪ ਮੰਨਦੇ।
ਅੱਗੇ ਤੂੰ ਲਾ ਲਾ ਹਿਸਾਬ, ਅਸੀਂ ਅਸੀਂ ਯਾਰ ਛੇਤੀ ਕਰੇ ਕਿਸੇ ਨੂੰ ਐ ਪਤਾ ਨੀ ਲੱਗਣ ਦੀ ਦਾਰੂ ਕਦੋਂ ਪੀਤੀ ਇਹਨੇ।
ਦਾਰੂ ਕਦੋਂ ਪੀਤੀ ਹੈ, ਐਂ ਫਰਕ ਹੁੰਦਾ ਸੀ ਅੱਗੇ
ਤਾਂ ਹੁਣ ਕਹਿੰਦੇ ਲਿਆ ਸਾਹਮਣੇ ਪੀਂਦੇ ਆ ਮੈਂ ਤਾਂ।
ਪੀਂਦੇ। ਹੁਣ ਕਹਿੰਦਾ ਉਹ ਗੱਲ, ਹੁਣ ਤਾਂ ਵੀ ਪਿਓ ਪੁੱਤ ਨੂੰ ਕਹਿੰਦਾ ਨਾ ਵੀ ਬੋਤਲ ਲਿਆ ਕੇ ਦੇ, ਐਂ ਚੱਕਰ ਵੀ ਹੋ ਗਿਆ ਨਾ
ਠੀਕ ਹੈ। ਹਾਂ, ਲਿਆ ਕੇ ਦੇ। ਕਦੇ ਕਦੇ ਹੁਣ ਮੇਰਾ ਪਿਓ ਪੀਂਦਾ ਸੀ, ਕਦੇ ਅਸੀਂ ਐ ਨਹੀਂ ਡਰਦੇ ਰਹਿੰਦੇ ਸੀ ਉਹ ਤੋਂ, ਪਰੇ ਰਹਿੰਦੇ ਸੀ, ਇਹਨੂੰ ਪਤਾ ਨਾ ਲੱਗ ਜੇ।
ਵੀ ਪਤਾ ਨਾ ਲੱਗ ਜੇ ਕਿਤੇ
ਤੇ ਅੱਛਾ ਉਹ ਐ ਪੂਰੇ ਵੱਡੇ ਹੋ ਗਏ ਜਦੋਂ ਐ ਫੁੱਲ ਜਮਾਤ ਚ, ਉਦੋਂ ਦਾਰੂ, ਹਾਂ ਉਦੋਂ ਦਾਰੂ ਪੀਣ ਲੱਗਿਆ।
ਜਵਾਕਾਂ ਵਾਲੇ ਉਹ ਦਾਰੂ ਪੀਣ ਲੱਗੇ।
ਨਹੀਂ ਦਾਰੂ ਦਾਰੂ ਤੇ ਨਹੀਂ ਇੰਨਾ ਚੱਸ ਸੀਗੀ।
ਨਾ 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 ਨਾ, ਫੇਰ ਹੈ ਨਹੀਂ, ਹੁੰਦਾ ਹੀ ਹੈ ਫਰਕ ਤਾਂ।
ਜਦੋਂ ਚੱਸ ਪੈ ਗਈ ਫਿਰ ਹਟੀ ਨੀ ਭਰਾਵਾ। ਹਾਂ, ਫਿਰ ਹਟੀ ਨੀ, ਐਵੇਂ ਤੈਨੂੰ ਕਹੀਏ ਫਿਰ ਨਹੀਂ ਹਟੀ ਚੱਸ।
ਹੂੰ ਹਾਂ, ਇਹ ਤਾਂ ਹੈਗਾ। ਚਲੋ ਧੰਨਵਾਦ ਜੀ ਸਾਰਿਆਂ ਨੂੰ ਭਾਈ, ਚੰਗਾ ਲੱਗਿਆ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਜੀ।
ਐ ਹੈ। ਧੰਨਵਾਦ।
ਤਲਵੰਡੀ ਸਾਹਿਬ ਬੈਠੇ ਆ ਅਸੀਂ, ਦਮਦਮਾ ਸਾਹਿਬ।
ਹਾਂਜੀ।
ਆਹ ਦੇਖੋ ਹੁਣ ਸਾਰੇ ਆ ਬੈਠੇ,
ਦੋਲਵਾ ਵੀ ਕੀ ਜਾਂਦਾ ਬਾਈ,
ਹਾਂ ਵਿਚਾਰੇ ਛੋਲੂ ਆ ਵੇਚੀ ਜਾਂਦੇ ਆ, ਟਾਈਮ ਪਾਸ ਕਰੀ ਜਾਂਦੇ।
ਟਾਈਮ ਪਾਸ ਕਰੀ ਜਾਂਦੇ ਆਪਦਾ।
ਵਧੀਆ ਗੱਲ ਆ ਯਾਰ, ਹੁਣ ਠੰਡ 'ਚ ਕੰਮ ਕਰਦੇ ਹੋ, ਵਧੀਆ ਯਾਰ, ਕੰਮ ਕਰਕੇ ਕਮਾਉਣਾ ਦਾ ਯਾਰ ਸਾਰਿਆਂ ਨਾਲੋਂ ਚੰਗੀ ਗੱਲ ਹੈ।
ਹਾਂ, ਕੰਮ ਕਰਕੇ ਤਾਂ ਯਾਰ ਖਾਣਾ ਕੋਈ ਮਾੜਾ ਹੀ ਨਹੀਂ, ਚੋਰੀ ਮਾੜੀ ਹੈ।
ਨਾ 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 ਨਾ, ਕੋਈ ਮਾੜਾ ਨਹੀਂ। ਹਾਂ ਹੋਰ
ਠੀਕ ਹੈ, ਜਾਰੀ ਚੋਰੀ ਮਾੜੀ ਹੈ ਭਰਾਵਾ। ਕੰਮ ਕਰਕੇ ਤਾਂ ਕੋਈ ਵੀ ਹੈ, ਕਿਰਤ ਆਪਦੇ ਧੰਦੇ ਦੀ, ਆਹ ਧੰਦੇ ਦੀ ਕਿਰਤ ਕੋਈ ਕਰੀ ਜਾਂਦਾ, ਮਾੜੀ ਨਹੀਂ।
ਨਾ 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 ਨਾ, ਇਹ ਤਾਂ ਮਿਹਨਤ ਤਾਂ ਮਿਹਨਤ ਹੀ ਹੈ ਨਾ, ਇਹ ਚਮਕ ਜਾਂਦੀ ਹੈ ਹੌਲੀ ਹੌਲੀ, ਟਾਈਮ ਲੱਗਦਾ, ਟਾਈਮ ਲੱਗਦਾ।
ਹਾਂਜੀ, ਮਿਹਨਤ ਮਿਹਨਤ ਹੀ ਹੈ ਭਰਾਵਾ। ਹਾਂ, ਟਾਈਮ ਲੱਗਦਾ, ਮਿਹਨਤ ਹੈਗੀ ਹੈ, ਟਾਈਮ ਜ਼ਰੂਰ ਲੱਗਦਾ।
ਹਾਂ ਚੰਗਾ ਜੀ, ਧੰਨਵਾਦ ਜੀ।